ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੱਦੋਵਾਲ, ਸਬ ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ, ਬਲਕਾਰ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਵੈੜਾਂ ਤੇ ਤੁਹਾਨੂੰ ਕਾਫੀ ਦਿਖਾਉਣੀਆਂ ਸੀ ਤੇ ਕੁਝ ਵਿੱਚੋਂ ਚਲ ਗਈਆਂ ਵਾ ਤੇ ਕੁਝ ਹੁਣ ਵਿਕਣ ਵਾਲੀਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਪਹਿਲਾਂ ਤਾਂ ਮੈਂ ਤੁਹਾਡੇ ਕੋਲ ਮਾਫੀ ਮੰਗਦਾ ਵਾਂ ਵੀ ਤੁਹਾਨੂੰ ਸੱਦਿਆ ਸੀ ਬੜੇ ਚਾਅ ਨਾਲ ਵੀ ਅੱਜ ਵੈੜਾਂ ਪੰਜ ਚਾਰ ਪਾਵਾਂਗੇ।
ਹਾਂਜੀ ਹਾਂਜੀ।
ਤੇ ਜੋੜਾ ਤੁਹਾਡੇ ਆਉਣ ਤੋਂ ਪਹਿਲਾਂ ਫਿਰ ਵਿਕ ਗਿਆ।
ਠੀਕ ਆ।
ਤੇ ਫਿਰ ਤੁਸੀਂ ਵੀ ਆ ਰੂਟੀਨ ਬਣੀ ਹੁੰਦੀ, ਉਸ ਹਿਸਾਬ ਨਾਲ ਬੰਦਾ ਪਿੱਛੋਂ ਚੱਲੀ ਜਾਂਦਾ ਵਾ।
ਹਾਂਜੀ ਹਾਂਜੀ।
ਤੇ ਆਹ ਵੈੜ ਇੱਕ ਤੇ ਵੀ ਵਿਕੀ ਆ।
ਅੱਛਾ, ਇਹਦਾ ਵੀ ਸੌਦਾ ਹੋ ਗਿਆ ਤੇ ਤੇ ਦੋ ਚਲ ਗਈਆਂ ਵਾ।
ਇਹਦਾ ਵੀ ਸੌਦਾ ਹੋ ਗਿਆ ਵਾ, ਦੋ ਚਲ ਗਈਆਂ ਨੇ।
ਅੱਜ ਪਸ਼ੂ ਜ਼ਿਆਦਾ ਵਾਹਵਾ ਦਿਨਾਂ ਬਾਅਦ ਲਿਆਂਦੇ ਆ।
ਪਸ਼ੂ ਤੇ ਹਰਪ੍ਰੀਤ ਇੱਕੋ ਦੁੱਕਾ ਲਿਆਉਂਦੇ ਰਹੇ ਆ, ਪਰ ਇੱਕ ਆ ਗਈ ਦੋ ਤੇ ਉਸ ਵੇਲੇ ਵਿਕ ਜਾਂਦੀਆਂ ਨੇ, ਕਿਉਂਕਿ ਪਸ਼ੂ ਚੰਗਾ ਬਾਹਰ ਬਹੁਤ ਘੱਟ ਮਿਲਣ ਡਿਆ ਵਾ।
ਠੀਕ ਆ। ਠੀਕ, ਹੁਣ ਜਿਸ ਤਰ੍ਹਾਂ ਤੁਸੀਂ ਅੱਜ ਕਹਿੰਦੇ ਸੀ ਚਾਰ ਪੰਜ ਇਕੱਠੀਆਂ ਕੀਤੀਆਂ ਵਾ ਤੇ ਉਹ ਪਹਿਲਾਂ ਹੀ ਹੁਣ ਇੱਕੋ ਤੋਕੜ ਗੱਭਣ ਰਹਿ ਗਈ ਆ ਨਾ।
ਤੇ ਆਹੋ, ਅੱਜ ਆਪਣੇ ਕੋਲ ਚਾਰ ਪੰਜ ਕੀਤੀਆਂ ਸੀ ਤੇ ਹੁਣ ਅੱਜ ਇੱਕੋ ਹੀ ਵੀ ਪਾਉਣੀ ਪੈਣੀ ਆ। ਉਹ ਤੋਕੜ ਗੱਭਣ ਸੀ ਘਰ ਤੇ ਮੈਂ ਕਹਿੰਦਾ ਚੱਲ ਇਹਨੂੰ ਵੇਚ ਦਿੰਦੇ ਆ।
ਠੀਕ ਆ। ਤੇ ਜਿਹੜੀਆਂ ਸੱਜਰਾਂ ਸੀ ਉਹ ਪਹਿਲਾਂ ਵਿਕ ਗਈਆਂ।
ਉਹ ਵਿਕ ਗਈਆਂ ਜੀ ਲੈ ਕੇ।
ਹੁਣ ਇਹ ਆ ਵੀ ਹੁਣ ਕੰਮ ਸ਼ੁਰੂ ਕਰ ਲਿਆ ਵਾ ਫੇਰ ਤੇ ਰੂਟੀਨ 'ਚ ਹੁਣ ਆਈ ਚਲਾਈ ਚੰਗੇ ਕੁਆਲਿਟੀ ਦੇ ਪਸ਼ੂ ਜਿਹੜੇ ਆਉਣਗੇ।
ਹਾਂਜੀ, ਕੰਮ ਚੱਲ ਰਿਹਾ ਜੀ ਪੂਰਾ ਹੁਣ। ਹਾਂਜੀ, ਹੋਰ ਨਾ ਕੰਮ ਕਰਾਂਗੇ ਰੂਟੀਨ ਨਾਲ। ਹਾਂਜੀ, ਵਧੀਆ ਪਸ਼ੂ ਲੱਭ ਲੱਭ ਲਿਆਵਾਂਗੇ।
ਠੀਕ ਆ।
ਹਾਂਜੀ ਹਾਂਜੀ, ਕਰਦੇ ਹਾਂ ਮਿਹਨਤ ਜ਼ੋਰ ਨਾਲ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਬਲਕਾਰ ਸਿੰਘ ਪੰਨੂ ਆ, ਪਿੰਡ ਮੇਰਾ ਬੱਦੋਵਾਲ ਕਲਾਂ ਆ ਜੀ, ਸਬ ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਹੈ।
ਹਾਂਜੀ। ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
9815740671 ਜੀ।
ਠੀਕ ਹੈ। ਤੇ ਹੋਰ ਅੰਮ੍ਰਿਤ ਵੀਰ ਦਾ ਕੀ ਹਾਲ ਚਾਲ ਜੇ?
ਅੰਮ੍ਰਿਤ ਮਾਰਦਾ ਅੱਠ ਅੱਠ, ਠੀਕ ਆ।
ਠੀਕ ਹੈ, ਲੱਗ ਗਿਆ ਜੀ ਫਿਰ।
ਹਾਂਜੀ, ਫਿਰ ਜਦੋਂ ਜਾਣਾ ਹੁੰਦਾ ਉੱਥੇ ਫਿਰ ਤੁਹਾਨੂੰ ਪਤਾ ਲਾਉਣਾ ਹੀ ਪੈਂਦਾ ਵਾ।
ਆਹੋ ਚਲੋ, ਹਾਂਜੀ ਹਾਂਜੀ।
ਇੱਥੇ ਇਹ ਹੀ ਵੀ ਜਰਾ ਮੈਨੂੰ ਵਾਹਵਾ ਦਾ ਆਸਰਾ ਸੀ।
ਹੂੰ ਹਾਂਜੀ। ਬਾਕੀ ਇਹ ਆ ਵੀ ਤੁਹਾਡੀ ਪਹਿਲਾਂ ਵੀ ਕਾਫੀ ਫੈਮਿਲੀ ਉੱਧਰ ਹੀ ਆ।
ਹਾਂਜੀ ਹਾਂਜੀ, ਪਰਿਵਾਰ ਉੱਥੇ ਸਾਰਾ ਉੱਥੇ ਹੀ ਹਿਸਾਬ ਨਾਲ ਅਸੀਂ ਅੱਧੇ ਕੁ ਜੀ ਹੁਣ ਇੱਥੇ ਤੇ ਅੱਧੇ ਉੱਥੇ।
ਹਾਂਜੀ ਹਾਂਜੀ। ਅੱਧੇ ਕੁ ਉੱਥੇ ਹੋ ਗਏ, ਅੱਧੇ ਕੁ ਇੱਥੇ ਹੋ ਗਏ।
ਹਾਂਜੀ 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 ਹਾਂਜੀ, ਇਸ ਤਰ੍ਹਾਂ ਹੀ ਹੁਣ ਸਿਸਟਮ ਜੀ ਇਹ ਚੱਲ ਗਿਆ ਵਾ।
ਚਲੋ ਸਾਰੇ ਘਰ ਘਰ ਇਦਾਂ ਹੀ ਚੱਲਣ ਦਿਆ ਹੁਣ।
ਵੇਖੋ ਹੁਣ ਬੈਗ ਜਿਹੜੀ ਇੱਕਦਮ ਮਾਰਦੇ ਆ, ਜਦੋਂ ਵਾਪਸੀਆਂ ਪਾਉਂਦੇ ਨਾ, ਜਿਹੜੇ ਜ਼ੋਰ ਲੱਗੀ ਜਾਂਦਾ ਦੇ ਤੇਰੇ ਸਾਰੇ ਬਾਹਰ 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 ਬਾਹਰ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਚਲੋ ਮੈਂ ਤੇ ਬੇਨਤੀ ਕਰਦਾ ਗੁਰੂ ਰਾਮਦਾਸ ਗਾੜੀ, ਜਿੱਥੇ ਵੀ ਕੋਈ ਭੈਣ ਭਰਾ ਹੈਗਾ, ਤਰੱਕੀਆਂ ਬਖਸ਼ੇ ਮਾਲਕ ਹਰ ਇੱਕ ਨੂੰ, ਸੱਚੇ ਪਾਤਸ਼ਾਹ ਨੂੰ ਸੁੱਖ ਸ਼ਾਂਤੀ ਦੇਵੇ ਹਰ ਇੱਕ ਦੇ ਘਰ।
ਹਾਂਜੀ। ਠੀਕ ਹੈ।
ਹਾਂਜੀ
ਤੇ ਆ ਵੱਛੀਆਂ ਵੀ ਅੰਮ੍ਰਿਤ ਵੀਰ ਨੇ ਜਿਹੜੀਆਂ ਆਪਣੇ ਬੜੀ ਮਿਹਨਤ ਨਾਲ ਤਿਆਰ ਦਏ ਸੀ ਕਰਨ, ਤੇ ਹੁਣ ਗਾੜੀ ਤੁਸੀਂ ਵੀ ਚੰਗੀਆਂ ਸਾਂਭਦੇ, ਖੁੱਲੀਆਂ ਰਹਿੰਦੀਆਂ ਫਿਰ ਹਨਾ।
ਹਾਂਜੀ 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 ਹਾਂਜੀ। ਆ ਇਹਨਾਂ ਨੂੰ ਫਿਰ ਖੁੱਲੀਆਂ ਛੱਡ ਛੜੀ ਦੀਆਂ, ਪਾਣੀ ਪੂਣੀ ਆਪੇ ਫਿਰ ਪੀ ਲੈਂਦੀਆਂ ਨੇ।
ਚਾਰ ਪੰਜ ਵੱਛੀਆਂ ਜਿਹੜੀਆਂ ਹੈਗੀਆਂ, ਇੱਕ ਉਹ ਬੈਠੀ ਆ, ਤੇ ਸਾਰੀਆਂ ਫਾਰਮਾਂ ਦੀਆਂ ਵੱਛੀਆਂ ਤੁਸੀਂ ਲਈਆਂ ਸੀ ਹਨਾ।
ਹਾਂਜੀ, ਇਹ ਸਾਰੇ ਫਾਰਮ ਦੇ ਉਹ ਫਿਰਦੇ ਚਿੱਟੇ ਰੰਗ।
ਇੱਕ ਆਹ ਤੁਹਾਨੂੰ ਦਿਖਾਉਂਦੇ ਆ, ਆਹ ਦੇਖ ਸਕਦੇ, ਇਹ ਵੀ ਬੜੀ ਸੋਹਣੀ ਵੱਛੀ ਆ ਜਿਹੜੀ ਚੰਗੇ ਟੀਕਿਆਂ ਦੀਆਂ ਵੱਛੀਆਂ ਜਿਹੜੀਆਂ ਫਾਰਮਾਂ ਦੀਆਂ ਦਏ ਤਿਆਰ ਕਰਨ ਘਰੇ ਹੀ। ਇੱਕ ਆਹ ਜਰਸੀ ਬੜੀ ਪਿਆਰੀ ਪੰਜਾਬ ਵਾਲੀ,
ਜਰਸੀ ਦੇ ਵੀ ਹਰਪ੍ਰੀਤ ਹੋਣੇ ਵੇ, ਤੁਹਾਡੀ ਵੀਡੀਓ ਲੰਮੀ ਹੋਈ ਨਹੀਂ, ਝੋਲੀ ਵੇ ਹੋਣੀ ਇਹਦੇ ਮਤਲਬ
ਝੋਲੀ ਸਾਰਿਆਂ ਦੀ ਬੜੀ ਹੋ ਗਈ ਆ।
ਵੇ ਝੋਲੀ।
ਇਹ ਤੇ ਵੈਸੇ ਜਿਹੜਾ ਹੁਣ ਆਪਾਂ ਉਤਰਾਂ ਤੁਹਾਨੂੰ ਦਿਖਾਉਣ ਲੱਗ ਪਏ ਆ, ਆਹ ਦੇਖ ਸਕਦੇ ਝੋਲੀ।
ਹਾਂ, ਵੇ ਝੋਲੀ।
ਬਾਕੀ ਚਲੋ ਇਹ ਆ ਵੀ ਵੱਛੀਆਂ ਤਿਆਰ ਕਰੋਗੇ ਤੇ ਗਾਂ ਵੈੜਾਂ ਤਿਆਰ ਹੋਣੀਆਂ ਵਾ।
ਹਾਂਜੀ ਹਾਂਜੀ, ਕਿਉਂਕਿ ਡੰਗਰ ਵੇਖੋ ਕਿਉਂ ਨਹੀਂ ਲੱਭਣ ਡੇ, ਇਸੇ ਕਰਕੇ ਲੱਭਣ ਡੇ ਵੀ ਪਹਿਲਾਂ ਚਲੋ ਸਾਰੇ ਸਤਿਗੁਰ ਦੇ ਬੱਚੇ ਨੇ, ਸਾਰੇ ਗੁਰੂ ਰਾਮਦਾਸ ਦੇ ਸਾਰੇ, ਇਹ ਹੈਗਾ ਵੀ ਪਹਿਲਾਂ ਘਰਾਂ ਦੇ ਵਿੱਚ ਨਾ ਮਤਲਬ ਵੀ ਆਮ ਪਰਿਵਾਰ ਦੂਜੇ ਜਿਹੜੇ ਸੀ, ਕਿਸੇ ਨੇ ਲੈ ਲਈਆਂ ਦੋ ਲੈ ਲਈਆਂ, ਕਿਸੇ ਨੇ ਤਿੰਨ ਲੈ ਲਈਆਂ, ਹਨਾ।
ਹਾਂਜੀ ਹਾਂਜੀ, ਦਿਹਾੜੇ ਤਿਆਰ ਕਰ ਲੈਂਦੇ ਸੀ।
ਘਰਾਂ ਦੇ ਵਿੱਚ ਦਿਹਾੜੀਦਾਰ ਬੰਦੇ ਜਿਹੜੇ ਇੱਕ ਦੋ ਦੋ ਪਸ਼ੂ ਪਾਲੀ ਜਾਂਦੇ ਹਨ, ਤੇ ਉਹ ਹੁਣ ਸਿਸਟਮ ਹੀ ਸਾਰਾ ਮੁੱਕ ਗਿਆ, ਸਾਰੇ ਮੁੱਲ ਦਾ ਦੁੱਧ ਹੀ ਸਾਰਾ ਦੂਜਾ ਹੀ ਪੀ ਜਾਣ ਡੇ ਆ।
ਹਾਂਜੀ ਹਾਂਜੀ
ਦੁੱਧ ਕਿਹੜਾ ਵੀ ਪਿਓਰ ਮਿਲਣ ਡਿਆ ਵਾ, ਇੰਨਾ ਦੁੱਧ ਕਿੱਥੋਂ ਆਉਣਾ ਵਾ?
ਹਾਂਜੀ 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 ਹਾਂਜੀ। ਹੁਣ ਅੱਗੇ ਨਾਲੋਂ ਪਸ਼ੂ ਘੱਟ ਗਏ ਆ ਤੇ ਦੁੱਧ ਪੀਣ ਵਾਲੇ ਵੱਧ ਗਏ ਆ, ਤੇ ਹੁਣ ਆਪੇ ਫਿਰ ਸਮਝਣਾ ਚਾਹੀਦਾ ਵੀ ਕਿੰਨਾ ਕੁ।
ਪਸ਼ੂ ਘਟ ਗਏ ਆ, ਦੁੱਧ ਪੀਣ ਵਾਲੇ ਵੱਧ ਗਏ ਆ, ਤੇ ਬਣਾਉਟੀ ਦੁੱਧ ਹੀ ਆਪਾਂ ਸਾਰਾ ਪੀ ਜਾਣ ਡਏ ਆ।
ਹਾਂਜੀ ਹਾਂਜੀ
ਕੁਛ ਘਰ ਨੇ ਜਿਹੜੇ ਜਿਨ੍ਹਾਂ ਦੇ ਮਤਲਬ ਵੀ ਘਰ ਪਸ਼ੂ ਉਹ ਆਪਣਾ ਪੀ ਜਾਣ ਡੇ ਆ, ਬਾਕੀ ਜਿਹੜਾ ਚਲੋ ਮੈਂ ਸਾਰੇ ਚੰਗੇ ਨੇ ਕਹਿਣ ਨੂੰ ਦਿਲ ਨਹੀਂ ਕਰਦਾ ਵੀ ਬਣਾਉਟੀ ਦੁੱਧ ਬਹੁਤ ਜ਼ਿਆਦਾ ਵਿਕਣ ਡਿਆ।
ਹਾਂਜੀ ਹਾਂਜੀ
ਰੋਜ਼ ਕੁਆਂਟਲ ਨਾਲ ਕੁਆਂਟਲ ਫੜਿਆ ਜਾਂਦਾ ਵਾ, ਪਨੀਰ ਕੁਆਂਟਲ ਨਾਲ ਕੁਆਂਟਲ ਜਾਅਲੀ ਫੜਿਆ ਜਾਂਦਾ ਵਾ, ਹੈਨਾ।
ਹਾਂਜੀ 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 ਹਾਂਜੀ।
ਇਸ ਕਰਕੇ ਜਾਅਲੀ ਚੀਜ਼ਾਂ ਚੱਲਦੀਆਂ
ਤੇ ਬਾਕੀ ਇਹ ਆ ਵੀ ਚਲੋ ਵੱਛੀਆਂ ਵੀ ਤਿਆਰ ਕਰਨੀਆਂ ਚਾਹੀਦੀਆਂ, ਵੱਛੀਆਂ ਕੱਟੀਆਂ ਤੇ ਚੰਗੀਆਂ ਵੱਛੀਆਂ ਕੱਟੀਆਂ ਤਿਆਰ ਕਰੋ।
ਪਾਲਣੀਆਂ ਚਾਹੀਦੀਆਂ, ਹਰ ਪਰਿਵਾਰ ਨੂੰ ਇੱਕ ਦੋ ਵੱਛੀਆਂ ਪਾਲਣੀਆਂ ਚਾਹੀਦੀਆਂ।
ਆਹ ਦੇਖ ਸਕਦੇ ਸਾਰੀਆਂ ਚੰਗੇ ਰਿਕਾਰਡ ਵਾਲੀਆਂ ਤੇ ਚੰਗੇ ਟੀਕੇ ਦੀਆਂ ਵਾ, ਤੇ ਇਹ ਲਗਭਗ ਇਕੱਠੀਆਂ ਜਿਹੀਆਂ ਹੀ ਤਿਆਰ ਹੋ ਜਾਣੀਆਂ ਵਾ ਜਦੋਂ ਤਿਆਰ ਹੋਈਆਂ।
ਇਹ ਹੁਣ ਨਾ ਹਰਪ੍ਰੀਤ ਤੁਹਾਡੀ ਕਿਰਪਾ ਨਾਲ ਜਨਵਰੀ 'ਚ ਇਹਨਾਂ ਦੀ ਇਹੀ ਕਰਾਵਾਂਗੇ।
ਜਨਵਰੀ 'ਚ ਹੋ ਜਾਣੀ ਹੈ ਤੱਕ ਹਨਾ।
ਹਾਂਜੀ, ਜਨਵਰੀ 'ਚ ਸਾਰੀਆਂ ਹੋ ਜਾਣਾ ਕੰਮ ਸਿਸਟਮ, ਇਹਨਾਂ ਦਾ ਪਾਊਡਰ ਤਿਆਰ ਕਰ ਪਾਉਣ ਡੈ ਪਏ ਆ ਤੇ ਹੋ ਜਾਣੀਆਂ ਨੇ ਫਿਰ ਇਹਨਾਂ ਦੀਆਂ।
ਠੀਕ ਹੈ ਜੀ, ਠੀਕ ਹੈ। ਤੇ ਚਲੋ ਦਿਖਾਈਏ ਫਿਰ ਹੁਣ ਆਪਣੀ ਇਹੀ ਕਿੰਨੇ ਚਿਰ ਦੀ।
ਇਹ ਹਰਪ੍ਰੀਤ ਅੱਗੇ ਵੀ ਮੈਂ ਉਦੋਂ ਮਹੀਨੇ ਦਾ ਟੀਕਾ ਲੱਗਾ ਸੀ ਇਹਨੂੰ, ਉਦੋਂ ਪਾਈ ਸੀ ਵੀਡੀਓ ਦੇ ਵਿੱਚ, ਤੇ ਉਦੋਂ ਪੈਸੇ ਲੱਗਦੇ ਸੀ ਤੇ ਮੈਂ ਫਿਰ ਦਿੱਤੀ ਨਾ ਉਦੋਂ, ਤੇ ਘਰ ਦਾ ਨਹੀਂ ਸਿਸਟਮ ਚੱਲਦਾ।
ਅੱਛਾ, ਉਦੋਂ ਫਿਰ ਘਰ ਦਾ ਨਹੀਂ ਸਰਦਾ ਤੁਹਾਡਾ ਹਨਾ।
ਤੇ ਹੁਣ ਇਹਨੂੰ 1.75 ਮਹੀਨੇ ਹੋ ਗਏ ਆ ਟੀਕਾ ਲੱਗੇ ਨੂੰ।
ਅੱਛਾ
ਪਹਿਲੀ ਵਾਰੀ ਜਦੋਂ ਟੀਕਾ ਲਵਾਇਆ ਸੀ ਤੇ 22 ਦਿਨਾਂ ਬਾਅਦ ਮਤਲਬ ਵੀ ਇਹ ਫਿਰ ਗਈ ਸੀ, ਬੋਲ ਪਈ ਸੀ, ਤੇ ਮੈਂ ਦੁਬਾਰਾ ਟੀਕਾ ਲਗਾ ਦਿੱਤਾ।
ਅੱਛਾ।
ਤੇ ਹੁਣ ਮੈਨੂੰ ਪਤਾ ਕਿਉਂਕਿ ਆਪਣੇ ਘਰ ਜਿਹੜਾ ਡੰਗਰ ਹੁੰਦਾ ਨਾ, ਭਾਵੇਂ ਇਹ 2 ਮਹੀਨੇ ਰੱਖਿਆ, 4 ਮਹੀਨੇ ਰੱਖਿਆ, ਉਹਦੀ ਬਾਡੀ ਦਾ ਸਿਸਟਮ ਦਾ ਸਾਰਾ ਪਤਾ ਲੱਗ ਜਾਂਦਾ ਵੀ ਹੁਣ ਇਹ ਕੀ ਕਿਸ ਤਰ੍ਹਾਂ ਵਾ। ਹੁਣ ਇਹ ਗੱਭਣ ਆ ਬਿਲਕੁਲ, ਚੈੱਕ ਨਹੀਂ ਅਜੇ ਕਰਾਈ, ਚੈੱਕ ਉਤਨਾ ਚਲੋ ਜੇ ਕਿਸੇ ਨੇ ਕਰਾਉਣੀ ਹੋਏ ਤੇ ਕਰਾ ਲਏਗਾ।
ਹਾਂਜੀ ਹਾਂਜੀ। ਚੈੱਕ ਪਾਸ ਆ। ਅੱਛਾ ਅੱਛਾ,
ਤੇ ਦੁੱਧ 10 ਕਿਲੋ ਆ, ਪਰ 8 ਕਿਲੋ ਠੰਡਾ ਕਰਕੇ ਮਤਲਬ ਵੀ ਅਸੀਂ ਦੇਵਾਂਗੇ, 8 ਕਿਲੋ ਦੁੱਧ ਦੋਵਾਂ ਟਾਈਮਾਂ ਦਾ।
ਠੀਕ ਹੈ। ਤੇ ਰੇਟ ਕਿਹੜਾ, ਚੈੱਕ ਪਾਸ ਵਾਲਾ ਹੋਊਗਾ ਕਿ ਦੂਜਾ ਹੀ?
ਰੇਟ ਤਾਂ ਦੂਜਾ ਹੀ ਕਰਨ ਡਏ ਆ, ਚੈੱਕ ਪਾਸ ਵਾਲਾ ਨਹੀਂ ਕਰਨ ਡਏ।
ਅੱਛਾ, ਤੇ ਤੁਹਾਨੂੰ ਲੱਗਦਾ ਆ ਕਿ ਜਿਹੜੀ।
ਮੈਨੂੰ ਇਹ ਵਿਸ਼ਵਾਸ ਆ ਵੀ ਵੈੜ ਜਿਹੜੀ ਗੱਭਣ ਆ, ਫੁੱਲ ਮਤਲਬ ਗੱਭਣ ਆ ਵੈੜ, ਪੂਰਾ ਮੈਨੂੰ ਵਿਸ਼ਵਾਸ ਆ ਵੀ ਗੱਭਣ ਆ ਵੈੜ।
ਅੱਛਾ, ਠੀਕ ਹੈ। ਤੇ ਤੋਰੀਆਂ ਫਿਰ ਇੱਕ ਵਾਰੀ ਇਹ ਆ ਵੀ ਹਲੇ ਜਿਹੜੀ ਚੈੱਕ ਨਹੀਂ ਹੋਣੀ, ਚੈੱਕ ਜਾ ਕੇ ਕੋਈ
ਨਹੀਂ ਐਵੇਂ ਝੂਠ ਮਾਰੀ ਜੀ, ਅਸੀਂ ਚੈੱਕ ਕਰਾਈ ਹੈ ਜੀ, ਅਸੀਂ ਐਵੇਂ।
ਮਹੀਨੇ ਤੱਕ ਚੈੱਕ ਹੋਊਗੀ ਜਿਹੜੀ ਇਹ।
ਹੁਣ ਇਹ ਆ ਵੀ 10 ਦਿਨ ਹੋਰ ਖਲੋ ਕੇ ਮੈਂ ਡਾਕਟਰ ਨੂੰ ਕਹਿ ਕਰਦੇ, ਉਹ ਕਹਿੰਦਾ ਕਰ ਦੇਣਾ ਵੀ ਫਿਰ ਮਾੜਾ ਮੋਟਾ ਉਨੀ ਕੀ ਸ਼ੱਕ ਰਹਿ ਜਾਂਦਾ ਹੁੰਦਾ ਵਾ, ਤੇ ਤੂੰ ਹੋਰ 5-7 ਦਿਨ ਖਲੋ ਜਾ, ਪਰ ਮੈਨੂੰ ਪਤਾ ਵੈੜ ਗੱਭਣ ਆ।
ਹਾਂਜੀ ਹਾਂਜੀ ਹਾਂਜੀ। ਫਿਰ ਸ਼ੱਕ 'ਚ ਰਹਿ ਜਾਣਾ ਕੰਮ। ਹਾਂਜੀ। ਤੇ ਹੁਣ ਫਿਰ ਜਿਹੜਾ ਸੀ ਮਾਲ ਪਹਿਲਾਂ ਜਿਹੜਾ ਵੀਡੀਓ 'ਚ ਪਾਉਣ ਵਾਲਾ ਵਿਕ ਗਿਆ ਸੀ, ਤੇ ਫਿਰ ਵੀਰ ਜੀ ਹੁਣੀ ਕਹਿੰਦੇ ਕਿ ਇਹ ਵੀ ਵੇਚਣੀ ਸੀ ਤੇ ਇਹ ਵੀ ਵੇਚ ਦਿੰਦੇ ਅੱਜ ਫਿਰ। ਅਜੇ ਕਾਫੀ ਚੰਗੇ ਰਿਕਾਰਡ ਵਾਲੀਆਂ ਵੈੜਾਂ ਜਿਹੜੀਆਂ ਆਈਆਂ ਸੀ ਤੇ ਉਹ ਨਿਕਲ ਗਈਆਂ ਆਉਣ ਤੋਂ ਪਹਿਲਾਂ ਹੀ।
ਇਹ ਵੀ ਹਰਪ੍ਰੀਤ ਲਾਟਰੀ ਹੈ ਜਿਹੜਾ ਲੈ ਜੂਗਾ, ਮੈਨੂੰ ਪੱਕਾ ਪਤਾ ਵੈੜ ਸੂਣ ਵਾਲੀ ਹੈ।
ਠੀਕ ਆ। ਸਰੀਰੋਂ ਭਾਰੀ ਆ ਉਸ ਤਰ੍ਹਾਂ ਪੂਰੀ, ਜਿਹੜੀ ਸਾਂਭੀ ਚੰਗੀ ਆ ਉਸ ਤਰ੍ਹਾਂ, ਸਾਂਭ ਵੀਰ ਜੀ ਹੁਣੀ ਚੰਗੀ ਕਰਦੇ ਆ, ਭਾਵੇਂ ਗਾਵਾਂ ਤੇ ਭਾਵੇਂ ਵੱਛੀਆਂ।
ਇਹ ਮੈਂ ਜਦੋਂ ਲਿਆਂਦੀ ਉਦੋਂ ਐਵੇਂ ਝੂਲਦੀ ਫਿਰਦੀ ਸੀ, ਤੇ ਮੈਂ ਇਹਨੂੰ ਨਾ ਆਟਾ ਊਟਾ ਵੰਡ ਵੁੰਡ ਚੰਗਾ ਪਾਇਆ, ਫੀਡ ਫੂਡ, ਤੇ ਹੁਣ ਵੇਖ ਐਂ ਹੋ ਗਈ ਵਧੀਆ।
ਹਾਂਜੀ ਹਾਂਜੀ, ਠੀਕ ਆ। ਤੇ ਹੁਣ 8 ਕਿਲੋ ਦੁੱਧ ਹੈਗਾ ਇਹਦੇ ਕੋਲ।
ਪੂਰਾ 8 ਕਿਲੋ ਮਿਲਣੇ ਦੁੱਧ ਕੋਈ ਦੋ ਟਾਈਮਾਂ ਦਾ, ਭਾਵੇਂ ਚਾਰ ਟਾਈਮ ਇੱਥੇ ਤਸੱਲੀ ਕਰੇ ਕੋਈ।
ਤੇ ਮੁੱਲ ਫਿਰ ਇਹਦਾ? ਮੁੱਲ ਇਹਦਾ ਹੁਣ ਖਾਲੀ ਦੇ ਹਿਸਾਬ ਨਾਲ ਕਰਨਾ ਹਨਾ?
ਖਾਲੀ ਦੇ ਹਿਸਾਬ ਨਾਲ ਕਰ ਦੇਣਾ ਮੁੱਲ।
ਕਿੰਨਾ ਮੁੱਲ?
25 ਦੇ ਨਾ ਦੇ ਦਈਏ
ਵੇਖ ਲਓ, ਕਰ ਦਿਓ ਛੋਟ ਛਾੜ।
ਜਾਂ 22,000 ਦੀ ਦੇ ਦਿੰਦੇ ਹੋਰ ਜਾਣ ਦੇ ਕੰਮ।
22,000 ਦੀ। ਤੇ ਸੱਜਰ ਨੇ ਕਿੰਨਾ ਦੁੱਧ ਚਵਾਇਆ ਇਹਨੇ?
ਸੱਜਰ ਨੇ ਤੇ ਮੈਂ ਜਦੋਂ ਲਿਆਂਦੀ ਸੀ ਉਦੋਂ ਇਹਦੇ ਥੱਲੇ ਦੁੱਧ ਹੈਗਾ ਸੀ 14 ਕਿਲੋ।
ਅੱਛਾ, 14 ਕੁ ਕਿਲੋ ਦੁੱਧ ਜਿਹੜਾ ਤੁਸੀਂ ਚੋਇਆ ਵਾ, ਤੇ ਹੁਣ ਜਿਹੜਾ 8 ਕਿਲੋ ਹੈਗਾ।
ਹਾਂਜੀ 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 ਹਾਂਜੀ। ਯਾਰ ਮੈਂ ਐਵੇਂ ਤੁਹਾਨੂੰ ਕਹਾਂ ਵੀ ਵੇਖੋ ਵੀ ਸਾਰੇ ਝੋਨੇ ਇਹਨੇ ਲਵਾਏ ਆ, ਮੈਂ ਕਹਾਂ ਮੈਂ ਕੱਲ ਲਿਆਂਦੀ ਆ,
ਅੱਛਾ, ਆਹੋ, ਝੋਨਿਆਂ ਜਦੋਂ ਤੁਸੀਂ ਲਿਆਂਦੀ ਸੀ, ਝੋਨੇ ਹੁਣ ਵੱਢਣ ਵਾਲੇ ਉਹ ਚੱਲੇ।
ਝੋਨਿਆਂ 'ਚ ਲਿਆਂਦੀ ਸੀ। ਸਾਰਾ ਝੋਨਾ ਇਹਨੇ ਲਾਮਿਆਂ ਲੂਬਿਆਂ ਨੂੰ ਚਾਹ ਵੀ ਸਾਰੀ ਇਹਨੇ ਹੀ ਪਿਆਈ ਆ ਵਿਚਾਰੀ ਨੇ, ਤੇ ਹੁਣ ਵੀ ਬੜਾ ਵਧੀਆ ਕੰਮ ਸਾਰਦੀ ਆ।
ਠੀਕ ਹੈ। ਤੇ ਬਾਕੀ ਹੋਰ ਵੀ ਜਿਹੜੇ ਆਵਾਜਾਈ ਜਿਹਨੇ ਪਸ਼ੂ ਵੇਖਣ ਆ ਗਏ, ਸਾਰਿਆਂ ਦਾ ਚਾਹ ਪਾਣੀ ਜਲ ਪਾਣੀ ਨਹੀਂ ਛਕਾਇਆ ਵਾ।
ਆਹ ਹਾਂਜੀ ਹਾਂਜੀ ਹਾਂਜੀ, ਜਲ ਪਾਣੀ ਇਹੋ ਛਕਾਉਣ ਡਈ।
ਤੇ ਹੁਣ ਗਾਂਹ ਵੀ ਚਲੋ ਜਾਂ ਗੱਲ।
12 ਕਿਲੋ ਦੁੱਧ ਤੇ ਬੜਾ ਚਿਰ ਰਹੀ ਹੈ, ਮਤਲਬ ਵੀ 20-25 ਦਿਨ ਮਹੀਨਾ 12 ਕਿਲੋ ਦੁੱਧ ਤੇ ਐਂ ਪੂਰੀ ਤਸੱਲੀ ਨਾਲ ਚੱਲਦੀ ਰਹੀ ਗਰਮੀ 'ਚ ਵੀ।
ਅੱਛਾ, ਪੂਰੀ ਗਰਮੀ ਚ।
ਤੇ ਹੁਣ ਮੈਨੂੰ ਇਹ ਪਤਾ ਲੱਗਾ ਵੀ ਇਹ ਦੁੱਧ ਇਹਦਾ 8 ਕਿਲੋ 9 ਕਿਲੋ, ਹੁਣ 10 ਕਿਲੋ ਦੁੱਧ ਆ ਵੀ 8 ਕਿਲੋ ਠੰਡਾ ਕਰਕੇ ਆ।
ਅੱਛਾ,
ਵੀ ਹੁਣ ਮੈਂ ਇਹੋ ਮਹਿਸੂਸ ਕਰਨ ਡਿਆ ਵੀ ਹੁਣ ਮੈਂ ਫੀਡ ਵੀ ਇਹਨੂੰ ਕਿਲੋ ਕਿਲੋ ਪਾਉਣਾ ਵੀ ਇਹ ਗੱਭਣ ਹੋ ਗਈ ਆ ਵੈੜ, ਹੁਣ ਦੁੱਧ ਵਧਾਉਣੋਂ ਘਟ ਗਈ ਆ।
ਠੀਕ ਆ। ਅੱਛਾ, ਵੰਡ ਘਟਾਤਾ ਇਹਦਾ।
ਤੇ ਫਿਰ ਡੰਗਰ ਤੁਹਾਨੂੰ ਪਤਾ ਫਿਰ ਜਦੋਂ ਸੂਣ ਵਾਲਾ ਹੋ ਜਾਏ ਨਾ, ਉਦੋਂ ਫਿਰ ਦੁੱਧ ਭਾਵੇਂ ਵੱਧ ਵੀ ਬੰਦਾ ਫੀਡ ਪਾਏ, ਪਰ ਦੁੱਧੋਂ ਜ਼ਿਆਦਾ ਨਹੀਂ ਚੜਦਾ ਇੰਨਾ ਜ਼ਿਆਦਾ।
ਹਾਂਜੀ, ਠੀਕ ਹੈ ਜੀ।
ਤਾਂ ਮੈਨੂੰ ਪਤਾ ਵਾ ਵੀ ਵੈੜ ਦੇ ਬਾਡੀ ਸਟਰਕਚਰ ਤੋਂ ਮੈਨੂੰ ਪਤਾ ਲੱਗਣ ਡਿਆ ਵੀ ਗੱਭਣ ਹੋ ਗਈ ਆ ਵੈੜ ਇਹ।
ਠੀਕ ਹੈ ਜੀ। ਤੇ ਬਾਕੀ ਕੋਈ ਵੀਰ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਲੈ ਜੇ ਜੀ।
ਹਾਂਜੀ ਹਾਂਜੀ ਹਾਂ, ਤਸੱਲੀ ਕਰ ਲਈ ਜੀ ਇੱਥੇ ਆਣ ਕੇ।
ਠੀਕ ਹੈ ਜੀ।